ਜਿੱਥੇ ਸਤਿਗੁਰਾਂ ਦੇ ਪਾਵਨ ਸਥਾਨ ਦੇ
ਸੋ ਨਿਹਾਲ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਇਹ ਜਨਮ ਦਿਹਾੜਾ ਜਿਹੜਾ ਅਸੀਂ ਬਹੁਤ ਸਾਰੇ ਸਾਲਾਂ ਤੋਂ ਕੱਢਦੇ ਆ ਰਹੇ ਹਾਂ। ਇਹ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਦੇ ਨਾਲ, ਉਹਨਾਂ ਦੀ ਸ਼ਕਤੀ ਦੇ ਨਾਲ ਹੀ ਸਾਰਾ ਚੱਲਦਾ ਹੈ। ਸਾਰੇ ਸਾਡੇ ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਬਾਬਾ ਜੀ ਦਾ ਜਨਮ ਦਿਨ ਦਾ ਕੇਕ ਜਿਹੜਾ ਹੈ 26 ਜਨਵਰੀ ਨੂੰ ਰਾਤ 12 ਵਜੇ ਜਾ ਕੇ ਸ਼ਹੀਦਾਂ ਸਾਹਿਬ ਚਾਟੀਵਿੰਡ ਚੌਂਕ ਵਿਖੇ ਕੱਟੀਦਾ ਹੈ। ਇਹ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਇਸ ਜਨਮ ਦਿਹਾੜੇ ਦੇ ਉੱਤੇ ਅਸੀਂ 600 ਪੌਂਡ ਦਾ ਕੇਕ ਜਿਹੜਾ ਬਾਬਾ ਜੀ ਦਾ ਇੱਥੋਂ ਆਪਣੇ ਘਰ ਦੇ ਕੋਲੋਂ ਲੈ ਕੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਲੈ ਕੇ ਜਾ ਰਹੇ ਹਾਂ ਜੀ। ਆਪ ਸਭ ਇਹ ਬਾਬਾ ਜੀ ਤੁਸੀਂ ਦੇਖ ਹੀ ਸਕਦੇ ਹੋ, ਮਗਰ ਕੈਮਰਾਮੈਨ ਨੂੰ ਕਹਾਂਗਾ, ਮਗਰ ਕੈਮਰਾਮੈਨ ਕੈਮਰਾ ਘੁਮਾਵੇ।
ਤਰੀਕੇ ਨਾਲ ਲੈ ਕੇ ਜਾਇਆ ਜਾ ਰਿਹਾ ਹੈ?
ਜਿਸ ਤਰ੍ਹਾਂ ਕਿ ਦੇਖੋ ਜੀ, ਪੂਰੀ ਸਵਾਰੀ ਹੈ ਜਿਹੜਾ ਪੂਰਾ ਇੱਕ ਨਗਰ ਕੀਰਤਨ ਦੇ ਤੌਰ ਤੇ ਕੱਢਿਆ ਜਾ ਰਿਹਾ ਜੀ।
ਕਿੰਨੇ ਵਜੇ ਤੱਕ ਪਹੁੰਚੋਗੇ ਜੀ?
ਇਹ ਅਸੀਂ ਪੂਰੇ 12 ਵਜੇ ਜਿਹੜਾ ਬਾਬਾ ਜੀ ਦਾ ਕੇਕ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਬਾਹਰ ਜਾ ਕੇ ਕੱਟ ਕਰ ਦਾਂਗੇ।
ਕੀ ਕਹਿਣਾ ਚਾਹੋਗੇ, ਅੱਜ ਕੇਕ ਲੈ ਕੇ ਜਾ ਪਰਮਾਤਮਾ ਦੇ ਆਸ਼ੀਰਵਾਦ ਸਦਕਾ ਹਰ ਸਾਲ ਜਾਂਦੇ ਜੀ?
ਬਾਬਾ ਜੀ ਦਾ ਜਨਮ ਦਿਨ ਮਨਾਉਣ ਜਾ ਰਹੇ ਹਾਂ ਜੀ।
ਕਿਹੜੀ ਜਗ੍ਹਾ ਤੋਂ ਕੇਕ ਲੈ ਕੇ ਜਾਓਗੇ, ਕਿੱਥੇ ਤੱਕ ਜਾਓਗੇ?
ਕਟਰਾ ਕਰਮ ਸਿੰਘ ਤੋਂ ਜਾਏਗਾ ਜੀ, ਕਟਰਾ ਕਰਮ ਸਿੰਘ ਤੋਂ ਬਾਬਾ ਜੀ ਸ਼ਹੀਦਾਂ ਦੇ ਗੁਰਦੁਆਰੇ ਤੱਕ।
ਕਿੰਨੇ ਪਾਉਂਡ ਦਾ ਕੇਕ ਹੈ ਜੀ?
100 ਪਾਉਂਡ ਦਾ ਜੀ।
ਕਿਸ ਤਰੀਕੇ ਨਾਲ ਖੜਿਆ ਜਾਏਗਾ?
ਹਰ ਸਾਲ ਜਾਂਦਾ ਜੀ, 10 ਸਾਲ ਹੋ ਗਏ।
ਕਿਸ ਤਰ੍ਹਾਂ ਰਸਤੇ ਤੇ ਲੈ ਕੇ ਜਾਓਗੇ?
ਰਾਤੇ ਲੈ ਕੇ ਜਾਵਾਂਗੇ।
ਮੇਰਾ ਨਾਮ ਮਾਨਿਕ ਬਤਰਾ ਜੀ।
ਭਾਜੀ, ਕੀ ਕਹਿਣਾ ਚਾਹੋਗੇ, ਬਾਬਾ ਜੀ ਦੇ ਆਸ਼ੀਰਵਾਦ ਸਦਕਾ ਕੇਕ ਲੈ ਕੇ ਜਾ ਰਹੇ ਜੇ, ਕਿੰਨੇ ਪਾਉਂਡ ਦਾ ਕੇਕ ਹੈ ਤੇ
ਬਾਬਾ ਜੀ ਦੇ ਜਨਮ ਦਿਨ ਤੇ ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। 100 ਪਾਉਂਡ ਦਾ ਕੇਕ ਹੈ ਜੀ, ਹਰ ਸਾਲ ਲੈ ਕੇ ਜਾਈਦਾ। ਬਾਬਾ ਦੀਪ ਸਿੰਘ ਜੀ ਆਪ ਲੈ ਕੇ ਜਾਂਦੇ ਆ, ਸ਼ਕਤੀ ਦਿੰਦੇ ਤੇ ਅਸੀਂ ਲੈ ਕੇ ਜਾਂਦੇ ਆ ਜੀ।
ਕਿਸ ਤਰੀਕੇ ਨਾਲ ਲੈ ਕੇ ਜਾਂਦੇ ਜੀ?
ਢੋਲ, ਵਾਜੇ, ਬੈਂਡ, ਫੌਜੀ ਬੈਂਡ, ਰੱਥ ਤੇ ਰੱਖ ਕੇ ਬਾਬਾ ਜੀ ਦਾ ਕੇਕ, ਬਾਬਾ ਜੀ ਦਾ ਸਰੂਪ ਰੱਖ ਕੇ ਸ਼ਹੀਦਾਂ ਸਾਹਿਬ ਚੌਂਕ ਦੇ ਵਿੱਚ, ਅੱਠ ਚੌਂਕ ਦੇ ਵਿੱਚ ਜਾ ਕੇ ਕੇਕ ਕੱਟਦੇ ਜਾਂਦਾ।
ਕਿੰਨੇ ਵਜੇ ਕੇਕ ਕੱਟਦੇ ਜੀ?
ਬਸ 12 ਵਜੇ ਪੂਰੇ ਕੱਟਦੇ ਆ ਜੀ।
Subscribe to One India channel and never miss an update.